ਬਠਿੰਡਾ ਦੇ ਸਿਰਕੀ ਬਾਜ਼ਾਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਇੱਕ ਦੁਕਾਨਦਾਰ ਦੇ ਪਿਸਤੌਲ ਇੱਕ ਲੁਟੇਰੇ ਨੇ ਤਾਣ ਲਈ, ਜਿਸ ਤੋਂ ਬਾਅਦ ਫਿਰ ਇਸ ਦੁਕਾਨਦਾਰ ਨੇ ਅਜਿਹੀ ਹਿੰਮਤ ਦਿਖਾਈ ਕਿ ਇਹ ਤਿੰਨੋਂ ਲੁਟੇਰੇ ਇਸ ਕਦਰ ਫਰਾਰ ਹੋਏ ਕਿ ਭੱਜਣ ਨੂੰ ਰਾਹ ਨਾ ਲੱਭਿਆ। ਤੁਹਾਨੂੰ ਦੱਸ ਦਈਏ ਕਿ ਸਿਰਕੀ ਬਾਜ਼ਾਰ ਦੇ ਵਿੱਚ ਅਰੋੜਾ ਜਨਰਲ ਸਟੋਰ ਤੇ ਜਦੋਂ ਦੁਕਾਨਦਾਰ ਦੁਕਾਨ ਵਧਾ ਕੇ ਜਾ ਰਿਹਾ ਸੀ ਤਾਂ ਅਚਾਨਕ ਲੁਟੇਰੇ ਆਏ ਤੇ ਪਿਸਤੌਲ ਦੀ ਨੋਕ ਤੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਦੁਕਾਨਦਾਰ ਨੇ ਹਿੰਮਤ ਕਰਦੇ ਹੋਏ ਦੁਕਾਨ ਤੋਂ ਬਾਹਰ ਆ ਕੇ ਰੌਲਾ ਪਾ ਦਿੱਤਾ, ਜਿਸ ਤੋਂ ਬਾਅਦ ਲੁਟੇਰੇ ਫਰਾਰ ਹੋ ਗਏ।
ਦੋ ਜਣੇ ਆਏ, ਆਂਦੇ ਉਹਨਾਂ ਨੇ ਸ਼ਟਰ ਛਿੱਲਿਆ, ਪਿਸਤੌਲ ਦਿਖਾਈ ਹੈ। ਅਸੀਂ ਫਟਾਫਟ ਸ਼ਟਰ ਖੋਲ ਕੇ ਬਾਹਰ ਛਲਾਂਗ ਮਾਰੀ, ਰੋਲਾ ਪਾ ਲਿਆ। ਪਹਿਲੇ ਉਹ ਭੱਜ ਲਏ, ਫੇਰ ਆ ਗਏ ਵਾਪਸ, ਫਿਰ ਉਹਨਾਂ ਨੇ ਪੂਰੀ ਤੇਜ਼ੀ ਨਾਲ ਭਜਾ ਕੇ ਲੈ ਗਏ।
ਤੇ ਕਾਸੇ ਅਹ, ਮੋਟਰਸਾਈਕਲ ਤੇ ਸੀਗੇ?
ਅੱਗੇ ਮੋਟਰਸਾਈਕਲ ਤੇ ਸੀਗੇ, ਦੋ ਜਣੇ ਇੱਥੇ ਸੀ, ਇੱਕ ਜਣਾ ਅੱਗੋਂ ਚੜਿਆ। ਉਹ ਕੌਣ- ਲੜਕੀ ਹੈ, ਕੌਣ ਸੀ ਇਹ ਨਹੀਂ ਪਤਾ, ਅੱਗੋਂ ਚੜਿਆ ਇੱਕ ਜਣਾ।
ਤੇ ਤੁਸੀਂ ਦੁਕਾਨ ਦੇ ਵਿੱਚ ਸੀਗੇ?
ਦੁਕਾਨ ਦੇ ਵਿੱਚ ਸੀ। ਅਸੀਂ ਲਾਈਟਾਂ ਬੁਝਾਉਣ ਆਏ ਸੀ, ਲਾਈਟਾਂ ਬੁਝਾ ਕੇ ਅਸੀਂ ਅੰਦਰ ਚੱਲੇ ਸੀ।
ਕਾਹਦੀ ਦੁਕਾਨ ਆਪਣੀ?
ਗਿਫਟ ਐਂਡ ਜਨਰਲ ਸਟੋਰ ਦੀ ਹੈ।
ਤੇ ਕੀ ਦਿਖਾਇਆ ਤੁਹਾਨੂੰ ਉਹਨਾਂ ਨੇ?
ਉਹ ਪਿਸਤੌਲ ਦਿਖਾਈ ਉਹਨਾਂ ਨੇ ਸਾਨੂੰ।
ਤੁਸੀਂ ਫਿਰ ਕੀ ਪੋਜੀਸ਼ਨ ਲਈ ਉਸ ਟਾਈਮ ਤੇ?
ਅਸੀਂ ਇੱਕੋਦਮ ਸ਼ੋਰ ਪਾ ਲਿਆ, ਬਾਹਰ ਆ ਕੇ ਰੋਲਾ ਪਾ ਲਿਆ ਵੀ ਆ ਜਾਓ, ਆ ਜਾਓ।
ਹੂੰ ਹੂੰ
ਉਹ ਪਹਿਲੇ ਤਾਂ ਭੱਜ ਲਏ, ਫੇਰ ਆ ਗਏ, ਫਿਰ ਉਸ ਤੋਂ ਫਿਰ ਪੂਰੀ ਤੇਜ਼ੀ ਨਾਲ ਭੱਜ ਲਿਆ ਉਹਨਾਂ ਨੇ, ਮੋਟਰਸਾਈਕਲ ਡਗਮਗਾਇਆ ਵੀ, ਫਿਰ ਤੇਜ਼ ਚੱਲੇ।
ਹੂੰ। ਇਹ ਦੁਕਾਨ ਆਪਣੀ?
ਅਸੀਂ ਕੋਈ ਬਿਲਕੁਲ ਸੇਫ ਨਹੀਂ ਹੈ ਤੇ ਦਿਨ ਦਿਹਾੜੇ ਵਾਲਾ ਮਾਹੌਲ ਹੋ ਗਿਆ ਜੀ, ਛੀਨਾ ਝਪਟੀ ਹੈ। ਜੇ ਅਸੀਂ ਸ਼ਟਰ ਖੋਲ ਕੇ ਉਹਨਾਂ ਨੂੰ ਨਾ ਰੋਲਾ ਪਾਉਂਦੇ, ਸ਼ਾਇਦ ਸਾਨੂੰ ਕਿੰਨਾ ਨੁਕਸਾਨ ਪਹੁੰਚਾ ਦਿੰਦੇ, ਸਾਨੂੰ ਨਹੀਂ ਪਤਾ ਸੀ, ਕਿਉਂਕਿ ਉਹਨਾਂ ਨੇ ਪਿਸਤੌਲ ਸਾਡੇ ਉੱਤੇ ਕੰਨ ਤੇ ਲਾ ਲਈ ਸੀ ਉਹਨਾਂ ਨੇ।
ਹੂੰ ਤੇ ਥਾਣਾ ਕਿਹੜਾ ਪੈਂਦਾ ਤੁਹਾਨੂੰ ਇਸ ਨੂੰ?
ਇਹ ਸਿੱਕੀ ਵੇ ਯਾਰ ਜੀ, ਅਰੋੜਾ ਜਨਰਲ ਸਟੋਰ।
ਆਪਣਾ ਸਟੇਸ਼ਨ ਵਾਲਾ ਪੈਂਦਾ ਜੀ।
ਸ- ਅ, ਇਹ ਪੈਂਦਾ ਕੋਤਵਾਲੀ ਪੈਂਦਾ ਜੀ?
ਹਾਂਜੀ, ਕੋਤਵਾਲੀ ਪੈਂਦਾ ਜੀ।
ਫੋਨ ਆ ਗਿਆ।
ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਅਰੋੜਾ ਗਿਫਟ ਹਾਊਸ ਹੈ।
ਜੀ।
ਇਹਨਾਂ ਨੇ ਸਾਨੂੰ ਫੋਨ ਕੀਤਾ ਹੈ ਕੰਟਰੋਲ ਰੂਮ ਨੂੰ ਵੀ ਇਹ ਕਹਿੰਦੇ ਵੀ ਸਾਡੀ ਦੁਕਾਨ ਦੇ ਕੋਈ ਨਾ ਦੋ ਜੋ ਨੌਜਵਾਨ ਆਏ ਹੈ, ਉਹਨਾਂ ਨੇ ਸਾਨੂੰ ਪਿਸਟਲ ਵਿਖਾ ਕੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦਾ ਸਾਨੂੰ ਮੋਬਾਈਲ ਵਗੈਰਾ ਉਹਨਾਂ ਦਾ ਕਹਿੰਦੇ ਸੌਰੀ ਮੋਟਰਸਾਈਕਲ ਵਗੈਰਾ ਨੰਬਰ ਵਗੈਰਾ ਨਹੀਂ ਪਤਾ ਲੱਗ ਸਕਿਆ।
ਜੀ। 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 ਜੀ ਜੀ।
ਅੱਗੇ ਜਾ ਕੇ ਕੋਈ ਇਹਨਾਂ ਨੇ ਲੇਡੀਜ਼ ਬੈਠੀ ਹੈ ਤੇ ਅੱਗੇ ਗਾਂਹ ਆਪਾਂ ਵੇਖਦੇ ਹਾਂ ਜੀ, ਗਾਂਹ ਕੋਈ ਕ- ਮੋ- ਕੈਮਰੇ ਵਗੈਰਾ ਕਢਾ ਕੇ ਵੇਖਦੇ ਨੰਬਰ ਵਗੈਰਾ ਤੇ ਬਾਕੀ ਕਾਰਵਾਈ ਕਰਦੇ ਹਾਂ।
ਜੀ। ਜੀ। ਠੀਕ ਠੀਕ ਹੈ ਸਰ, thank.
ਦੇਖਿਆ ਜਾਵੇ ਤਾਂ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਸ਼ਰੇਆਮ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।